ਵਿਆਹ ਦੀ ਗੱਲ ਕਰਨਾ ਉਦੋਂ ਕਰਦੀ ਜੇ।
ਅੱਛਾ, ਕੀ ਕਹਿੰਦੀ ਦਾਦੀ ਫੇਰ ਉਹਦਾ ਤੁਹਾਨੂੰ?
ਸਮਝਾਓ ਇਹਨਾਂ ਨੂੰ, ਮੁੰਡਾ ਵਿਆਹ ਦੇ, ਮੁੰਡੇ ਦੀ ਉਮਰ ਹੋਈ ਵੀ ਹੁਣ ਹੋਈ।
ਅੱਛਾ ਜੀ, ਦਾਦੀ ਜੀ, ਉਹ ਕਹਿੰਦਾ ਮੁੰਡਾ ਵਿਆਹ ਦੋ, ਮੁੰਡੇ ਦੀ ਉਮਰ ਹੋਈ ਪਈ ਆ।
ਮੈਂ ਇਹੋ ਆਨੀ ਆ ਵੀ ਤੁਰ ਪਵੇ ਕਿਸ ਤਰ੍ਹਾਂ। ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੁਰ ਪਏਗਾ ਨਾ, ਮੈਂ ਉਦਣ ਤੈਨੂੰ ਵਿਆਹ ਦੂੰਗੀ। ਇੱਕ ਤੇ ਇਹ ਮੰਜੀ ਤੇ ਬੈਠਾ, ਮੁੜ ਕੇ ਹੋਰ ਇਹੋ ਜਿਹੀ ਆ ਗਈ ਤੇ ਫਿਰ ਅਸੀਂ ਕਿੱਦਾਂ ਸਾਂਭਾਂਗੇ?
ਨਹੀਂ, ਉਹ ਤੁਹਾਡੀ ਫੇਡੀ ਨਹੀਂ ਆਵਾਂਗੇ ਆਪਾਂ, ਨਹੀਂ ਆਵਾਂਗੇ ਤੁਹਾਡੀ ਫੋਡੀ, ਭਾਵੇਂ ਕੱਦ ਚ ਛੋਟੀ ਹੋਵੇ, ਪਰ ਨਹੀਂ ਆਵਾਂਗੇ ਤੁਹਾਡੀ ਫੇਡੀ।
ਅੱਛਾ ਜੀ।
ਆ ਗਏ, ਉਹ ਪੁੱਛਣਗੇ ਤੂੰ ਵਿਆਹ ਕਦੋਂ ਕਰਾਉਣਾ? ਮੈਂ ਕਿਹਾ ਪਹਿਲਾਂ ਤੁਹਾਡਾ ਵੇਖਣਾ, ਫੇਰ ਆਪ ਮੈਂ ਆਪ ਖਵਾਉਂਗਾ।
ਜੀ, ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਣ ਦਾ?
ਮੈਂ ਕਿਹਾ ਮਾਤਾ ਨੂੰ ਪੁੱਛੋ, ਮਾਤਾ ਨੂੰ ਰੋਜ਼ ਡਿਮਾਂਡ ਹੁੰਦੀ। ਮੈਂ ਤਿੰਨਾਂ ਇੰਟਰਵਿਊਆਂ 'ਚ ਕਹਤਾ ਕੋਈ ਬਣੋ ਵਿਚੋਲਾ ਮੇਰਾ, ਵਿਚੋਲਾ ਬਣੋ ਮੇਰਾ ਕੋਈ।
ਅੱਛਾ
ਮੇਰਾ ਖੂਨ ਪੰਜਾਬ ਵਿੱਚ ਅੰਨੜੇ, ਮੇਰਾ ਖੂਨ ਪੰਜਾਬ ਵਿੱਚ ਅੰਨੜੇ, ਮੰਗ ਲੈ ਚੱਕੋ ਨੀ, ਤੇ ਉਸਨ ਗੁਲਾਮੀ ਹੋਣੀ ਨਹੀਂ ਸਕਾਏ। ਮੇਰਾ ਖੂਨ ਪੰਜਾਬ ਵਿੱਚ ਅੰਨੜੇ, ਮੰਗ ਲੈ ਚੱਕੋ ਨੀ, ਤੇ ਉਸਨ ਗੁਲਾਮੀ ਹੋਣੀ ਨਹੀਂ ਸਕਾਏ। ਮੈਂ ਸ਼ੇਰ ਬੁਣਿਆ ਇਹਦੇ ਨਾਲ, ਇਹਦੇ ਮਗਰ ਜਿਹੜਾ ਗਾਣਾ ਆਇਆ ਨਾ, ਉਹ ਵੈਰਨ ਬੜਾ ਹੋਇਆ।
ਜੀ।
ਹਾਂਜੀ, ਇਹ ਸ਼ਾਇਰੀ ਦੇ ਸ਼ਾਇਰੀ ਦੇ ਮਗਰ ਮੈਂ ਜਿਹਦਾ ਗੀਤ ਆਪ ਹੀ ਬੋਲਦਾ ਹੁੰਦਾ ਵਾ, ਉਹ ਨਾ ਆਇਆ ਤੇ ਵੈਰਨ ਬੜਾ ਹੋਇਆ। ਹਾਂਜੀ ਹਾਂਜੀ।
ਜੀ। ਪਰ ਗੋਪਾਲ ਜੀ, ਜਿਸ ਤਰ੍ਹਾਂ ਬਾਕੀ ਵੀ ਬੱਚੇ, ਤੁਹਾਡੀ ਉਮਰ ਦੇ ਬੱਚੇ ਖੇਲਦੇ ਆ, ਪੜ੍ਹਦੇ ਆ, ਲਿਖਦੇ ਆ, ਇਹੀ ਉਮਰ ਹੁੰਦੀ ਆ ਘੁੰਮਣ ਫਿਰਨ ਦੀ, ਪੜ੍ਹਨ ਲਿਖਣ ਦੀ, ਤੁਹਾਡਾ ਨਹੀਂ ਸ਼ੌਂਕ ਹੈ?
ਨਹੀਂ, ਪੜ੍ਹਨ ਦਾ ਤੇ ਚਲੋ ਨਹੀਂ ਸ਼ੌਂਕ ਪਿਆ ਮੈਨੂੰ, ਸ਼ਾਇਰੀਆਂ ਦਾ ਹੀ, ਗਾਉਣ ਦਾ ਹੀ, ਲਿਖਾਂ ਗਾਵਾਂ। ਮੈਨੂੰ ਇਹ ਆ ਮੈਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਾਂ, ਬੇਬੇ ਦਾ ਕਰਾਂ, ਬਾਪੂ ਦਾ ਕਰਾਂ। ਇਹਨਾਂ ਨੂੰ ਵੀ ਹੁਣ ਬੜਾ ਚਾਅ, ਤੁਸੀਂ ਹੁੰਦੇ ਜੇ ਜਦੋਂ ਇੰਟਰਵਿਊਆਂ ਲੈਂਦੇ ਜੇ, ਇਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ। ਮਾਤਾ ਠੀਕ ਨਹੀਂ ਦਿੰਦੇ, ਪਰ ਜਦੋਂ ਇੱਦਾਂ ਮੈਂ ਇਹ ਕਹਿੰਦੇ ਆ ਲੋਕ, ਵੀਰ ਜੀ ਤੁਹਾਨੂੰ ਮੈਂ ਇੱਥੇ ਵੇਖਿਆ, ਕਦੇ ਚੱਲੀਏ ਪਛਾਣਨ ਦੇ, ਵੀਰ ਜੀ ਤੁਸੀਂ ਉਹ ਹੀ ਜੇ ਵੀਡੀਓਆਂ ਪਾਉਂਦੇ, ਮਾਤਾ ਦੇ ਅੱਧੇ ਦੁੱਖ ਕੱਟੇ ਜਾਂਦੇ।
ਜੀ, ਬਹੁਤ ਸਾਰੇ ਲੋਕ, ਤੁਹਾਡੀ ਮੈਂ ਇੰਸਟਾਗ੍ਰਾਮ ਆਈਡੀ ਦੇਖੀ, ਬਹੁਤ ਸਾਰੇ ਲੋਕ ਤੁਹਾਨੂੰ ਬੈਡ ਕਮੈਂਟ ਵੀ ਕਰਦੇ ਨੇ, ਅੱਛੇ ਕਮੈਂਟ ਵੀ ਕਰਦੇ ਨੇ। ਜਦੋਂ ਬੈਡ ਕਮੈਂਟ ਕਰਦੇ ਨੇ, ਤੁਹਾਨੂੰ ਕਿਸ ਤਰ੍ਹਾਂ ਦਾ ਫਿਰ ਲੱਗਦਾ?
ਵੇਖੋ ਜੀ, ਕਹਿੰਦੇ ਸਿੱਧੂ ਮੂਸੇਵਾਲਾ ਨਾ, ਸਿੱਧੂ ਮੂਸੇਵਾਲੇ ਨੂੰ ਵੀ ਬੜਾ ਕਹਿੰਦੇ ਰਹੇ ਆ, ਪਰ ਨਹੀਂ ਵੀਰ ਜੀ, ਜਦੋਂ ਹੁਣ ਕਿਸੇ ਨੂੰ ਕਹਿੰਦੇ ਆ ਨਾ, ਉਹਦੀ ਸਮਝੋ ਤਰੱਕੀ ਹੁੰਦੀ ਆ। ਠੀਕ ਆ ਜੀ, ਉਹਦੀ ਤਰੱਕੀ ਹੁੰਦੀ। ਜਦੋਂ ਕੋਈ ਕਿਸੇ ਨੂੰ ਮਾੜਾ ਆਖੇ ਨਾ, ਉਹ ਸਮਝੋ ਬੰਦਾ ਕਾਮਯਾਬ। ਮੂਸੇ ਵਾਲੇ ਨੂੰ ਕਿੰਨਾ ਕੋ ਕਹਿੰਦੇ ਨੇ। ਬਾਕੀ ਵੀ ਇਹ ਮੈਂ ਅੱਜ ਤੱਕ ਨਾ ਕਿਸੇ ਨੂੰ ਨਾ ਪੜਾਈ ਪਾਇਆ, ਮੈਂ ਆਪਣੀ ਮਿਹਨਤ ਦੇਵਾਂ। ਬੋਲਣਾ ਇਹ ਚਲੋ ਬੋਲਦੇ ਆ, ਕੋਈ ਚੱਕਰ ਨਹੀਂ, ਪਰਮਾਤਮਾ ਦਾ ਹੱਥ ਵਾ ਮੇਰੇ ਸਿਰ ਤੇ, ਤੇ ਮੈਨੂੰ ਉਹਨਾਂ 'ਚ ਕੋਈ ਥੱਲੇ ਨਹੀਂ ਨਾ ਸਕਦਾ।
ਜੀ, ਹੱਥ ਤੇ ਕੀ ਹੋਇਆ ਤੁਹਾਡੇ?
ਉਹ ਹੱਡੀ ਕਰੈਕ ਹੋ ਗਈ ਸੀ, ਮੱਛਰ ਬਿਠਾ ਸੀ। ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਮੱਛਰ ਮਾਰ ਦੋ, ਹੱਥ ਥੱਲੇ ਹੀ ਨਾ ਵਜਾ ਜਾ ਕੇ।
ਜੀ, ਫਿਰ ਬਾਪੂ ਜੀ ਨੇ ਬੋਲੇ ਨਹੀਂ ਤੁਸੀਂ ਇਹ ਤੁਹਾਡੀ ਹੱਡੀ ਟੁੱਟ ਗਈ ਜਦੋਂ ਬਾਪੂ ਜੀ ਨੇ ਹੱਥ ਮਾਰਿਆ?
ਨਹੀਂ ਨਹੀਂ, ਬਾਪੂ ਜੀ ਕਹਿੰਦੇ ਕੋਈ ਨਹੀਂ, ਫੇਰ ਕੀ ਆ, ਆਪਾਂ ਪੱਟੀ ਕਰਾਵਾਂਗੇ ਇੱਥੇ ਬਾਬਾ ਜੀ ਗਮੀਤ ਬਦਵਾਲ ਲੱਗੇ, ਤੇ ਉੱਥੋਂ ਫੇਰ ਅਸੀਂ ਪੱਟੀ ਕਰਾਉਣੀ ਹੁੰਦੀ, ਹੁਣ ਠੀਕ ਆ।
ਜੀ ਜੀ, ਇੰਨੀਆਂ ਕੱਚੀਆਂ ਹੱਡੀਆਂ ਤੁਹਾਡੀਆਂ, ਹੱਥ ਮਾਰਨ ਦੇ ਨਾਲ ਹੀ ਜਿਹੜੀ ਹੱਡੀ ਟੁੱਟ ਗਈ।
ਹਾਂਜੀ, ਉਹ ਹੀ ਨਾ ਵੱਜ ਗਈ ਨਾ ਥੱਲੇ, ਤੇ ਉਹਦੇ ਨਾਲ ਇਦਾਂ ਕਰੈਕ ਹੋ ਗਈ।
ਜੀ, ਦਾਦਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ। ਦਾਦਾ ਜੀ, ਜਿਸ ਤਰ੍ਹਾਂ ਹਰਗੋਪਾਲ ਨੇ ਸਾਰਾ ਦੱਸਿਆ ਕਿ ਮੈਂ ਬਚਪਨ ਦੇ ਵਿੱਚ ਹੀ ਤੁਰਨ ਫਿਰਨ ਤੋਂ ਅਸਮਰਥ ਹਾਂ, ਹੱਡੀਆਂ ਬਹੁਤ ਕੱਚੀਆਂ ਨੇ ਇਹਦੀਆਂ, ਤੁਹਾਨੂੰ ਕਿਵੇਂ ਪਤਾ, ਤੁਹਾਨੂੰ ਪਤਾ ਸੀ ਜਦੋਂ ਇਹਦਾ ਜਨਮ ਹੋਇਆ ਕਿ ਇਹ ਸ਼ੁਰੂ ਤੋਂ ਹੀ ਜਿਹੜਾ ਤੁਰ ਫਿਰ ਨਹੀਂ ਸਕਦਾ?
ਹਾਂਜੀ, ਸਾਨੂੰ ਪਤਾ ਤੇ ਲੱਗ ਗਿਆ ਸੀਗਾ, ਪਰ ਇਹ ਮਤਲਬ ਅਸੀਂ ਕਰ ਮੁੜ ਕੇ ਕੁਝ ਨਹੀਂ ਸਕੇ। ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ। ਮੁੜ ਕੇ ਇਹਦਾ ਇਲਾਜ ਬੜਾ ਕਰਾਇਆ, ਪਰ ਨਹੀਂ ਮੁੜ ਕੇ ਸਹੀ ਨਹੀਂ ਹੋਇਆ ਇਹ। ਤੇ ਬਾਕੀ ਜਦੋਂ ਇਹਦਾ ਹੋਇਆ ਜਨਮ ਹੋਇਆ ਵਾ, ਉਦੋਂ ਤੇ ਸਾਨੂੰ ਸਰੇਆਮ ਫਿਰ ਪਤਾ ਲੱਗ ਗਿਆ ਨਾ ਵੀ ਨਹੀਂ, ਇਹ ਚੱਲ ਫਿਰ ਨਹੀਂ ਸਕਦਾ। ਹਾਂਜੀ,
ਜੀ ਬਾਪੂ ਜੀ, ਆਂਢ ਗੁਆਂਢ ਦੇ ਲੋਕਾਂ ਨੇ ਕੀ ਕਿਹਾ ਜਦੋਂ ਇਹਦਾ ਜਨਮ ਹੋਇਆ ਸੀ ਤੁਹਾਨੂੰ?
ਇਹੋ ਹੀ ਲੋਕੀ ਸਾਰੇ ਇਹੋ ਆਂਦੇ ਵੀ ਨਹੀਂ, ਬੱਚਾ ਬਚਣਾ ਨਹੀਂ, ਇਹ ਬੱਚਾ ਬਹੁਤ ਨਾਰਮਲ ਬੱਚਾ ਆ। ਡਾਕਟਰਾਂ ਤੱਕ ਜਿੱਥੋਂ ਉਹਨਾਂ ਦਾ ਪੈਦਾ ਹੋਇਆ, ਜਿੱਥੇ ਹਸਪਤਾਲ, ਉਹਨਾਂ ਕਹਿ ਦਿੱਤਾ ਸੀ ਵੀ ਨਹੀਂ, ਇਹ ਬੱਚਾ ਬਚ ਨਹੀਂ ਸਕਦਾ, ਇਹਦੀ ਸੇਵਾ ਕਰੋ ਘਰ ਖੜ ਕੇ। ਅਸੀਂ ਫਿਰ ਲੈਣ ਦਾ ਘਰ ਲਿਆ ਕੇ ਸੇਵਾ ਕੀਤੀ। ਮੈਂ ਤੇ ਗੱਡੀ ਚਲਾਉਂਦਾ ਸੀ ਉਦੋਂ, ਤੇ ਇਹਨਾਂ ਦੀ ਦਾਦੀ ਸੀ ਨਾਲ, ਇਹ ਫਿਰ ਲੈ ਕੇ ਘਰ ਆ ਗਏ। ਮੁੜ ਕੇ ਕੁਝ ਇਹਦਾ ਦਾਣਾ ਪਾਣੀ ਵਧਿਆ ਸੀ ਸਾਡੇ ਘਰ ਦਾ। ਉਹ ਸਾਨੂੰ ਪਤਾ ਐਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਇਲਾਜ ਹੋ ਸਕਦਾ ਸਿਰ ਦਾ, ਇਹਦੇ ਸਿਰ 'ਚ ਪਾਣੀ ਭਰਿਆ ਸੀ, ਹੱਡੀ ਹੈ ਨਹੀਂ। ਫਿਰ ਅਸੀਂ ਉੱਥੇ ਇਲਾਜ ਕਰਾਇਆ, ਜਿਹੜੇ ਤੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ। ਉਦੋਂ ਤੋਂ ਬਾਅਦ ਫਿਰ ਚਲੋ ਅਸੀਂ ਜਿੱਥੇ ਵੀ ਕੋਈ ਆਂਦਾ ਉੱਥੋਂ ਇਹਦਾ ਇਲਾਜ ਕਰਾਈ ਗਏ ਆ, ਤੇ ਇੰਨਾ ਕੁ ਇੰਨਾ ਕੁ ਹੋ ਗਿਆ, ਨਹੀਂ ਤੇ ਇਹਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਇਹ ਬਚੂਗਾ।
ਜੀ।
ਹਾਂਜੀ,
ਜਦੋਂ ਲੋਕ ਤੁਹਾਨੂੰ ਕਹਿੰਦੇ ਸੀਗੇ, ਜਦੋਂ ਡਾਕਟਰਾਂ ਨੇ ਕਹਿਤਾ ਸੀਗਾ ਕਿ ਇਹਨੇ ਬਚਣਾ ਨਹੀਂ ਹੋ, ਫਿਰ ਤੁਹਾਡੇ ਦਿਲ ਦੇ ਉੱਪਰ ਉਸ ਟਾਈਮ ਕੀ ਬੀਤ ਰਹੀ ਸੀ?
ਬੜਾ ਹੀ ਦੁੱਖ ਤੇ ਹੁੰਦਾ। ਪਹਿਲਾ ਬੱਚਾ ਸੀ ਵੱਡੇ ਲੜਕੇ ਦਾ, ਮੇਰੇ ਦਾ ਪਹਿਲਾ ਹੀ ਬੱਚਾ ਸੀ ਇਹ, ਤੇ ਪਹਿਲਾ ਫਲ ਤੁਹਾਨੂੰ ਪਤਾ ਮਿੱਠਾ ਹੁੰਦਾ ਹਰ ਇੱਕ ਨੂੰ ਹੁੰਦਾ, ਬੱਚਾ ਹੋਵੇ, ਲੜਕੀ ਹੋਵੇ, ਲੜਕਾ ਹੋਵੇ। ਇਹ ਕਰਕੇ ਫਿਰ ਅਸੀਂ ਇਹਦੀ ਕੇਅਰ, ਮਤਲਬ ਇੰਨੀ ਕੇਅਰ ਕੀਤੀ ਵੀ ਇਹਨੂੰ ਆਪਣੇ ਵੱਲੋਂ ਅਸੀਂ ਢਿੱਲ ਨਹੀਂ ਛੱਡੀ ਕੋਈ ਵੀ ਇਲਾਜ ਕਰਾਉਣ 'ਚ, ਜਾਂ ਜਿੰਨੀ ਕੁ ਸਾਡੇ 'ਚ ਅਸਮਰੱਥਾ ਹੈਗੀ ਸੀ, ਆਪਣੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਇਹਦਾ ਇਲਾਜ ਕਰਾਉਣ ਦਾ।
ਜੀ
ਚਲੋ ਵਾਹਿਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਸੀ, ਇੰਨਾ ਕਿ ਇਹਨੂੰ ਸਾਡੇ ਕੋਲ ਕਰ ਦਿੱਤਾ ਹੈ।
ਜੀ। ਫਿਰ ਦੇਖਭਾਲ ਇਹਦੀ ਤੁਸੀਂ ਕਰਦੇ ਹੋ ਤੇ ਇਹਨਾਂ ਦੇ ਦਾਦੀ ਜੀ ਕਰਦੇ ਨੇ?
ਹਾਂਜੀ ਹਾਂਜੀ, ਡੈਡੀ ਇਹਦਾ ਬੱਸ ਚਲਾਉਂਦਾ ਵਾ, ਉਹ ਤੀਜੇ ਦਿਨ ਘਰ ਆਉਂਦਾ, ਤੇ ਮੰਮੀ ਇਹਨਾਂ ਦੀ ਜਿਹੜੀ ਉਹ ਇੱਥੇ ਸਕੂਲੇ ਆ, ਤੇ ਉਹ ਫਿਰ ਵੇਲੇ ਕੁ ਵੇਲੇ ਆਉਂਦੇ ਆ, ਤੇ ਇਹ ਸਾਡੇ ਕੋਲ ਹੀ ਰਹਿੰਦਾ। ਜਿਉਂ ਮੁੜ ਕੇ ਪੈਦਾ ਹੋਇਆ ਇਹ ਸਾਡੇ ਕੋਲ ਹੀ ਰਿਹਾ ਹੋਇਆ। ਮੈਂ ਫਿਰ ਪਹਿਲਾਂ ਦਾਦੀ ਇਹਨਾਂ ਦੀ ਸਾਂਭਦੀ ਸੀ, ਜਦੋਂ ਇਹ ਦੋ ਸਾਲ ਦਾ ਹੋ ਗਿਆ ਤੇ ਇਹ ਢਿੱਲੀ ਰਹਿਣ ਡਿਆ ਵੀ, ਬਿਮਾਰ ਹੋਣ ਡਿਆ ਵੀ, ਫਿਰ ਮੈਨੂੰ ਗੱਡੀ ਛੱਡ ਕੇ ਤੇ ਘਰ ਇਹਨੂੰ ਨਾਲ ਸੰਭਾਲਣਾ ਪਿਆ। ਫਿਰ ਉਦੋਂ ਤੋਂ ਅਸੀਂ ਦੋਵੇਂ ਇਹਨੂੰ ਸਾਂਭਦੇ ਆ ਜੀ।
ਜੀ। ਮਾਣ ਮਹਿਸੂਸ ਹੁੰਦਾ ਤੁਹਾਡਾ ਪੋਤਾ ਲਿਖਦਾ ਵੀ, ਐਕਟਿੰਗ ਦਾ ਸ਼ੌਂਕ ਵੀ ਹੈ, ਲੋਕ ਘਰ ਆਉਂਦੇ ਨੇ, ਇੰਟਰਵਿਊਆਂ ਕਰਦੇ ਨੇ, ਕਾਫੀ ਇੰਸਟਾਗ੍ਰਾਮ ਤੇ ਵੀ ਵਾਇਰਲ ਹੈ।
ਹਾਂਜੀ ਹਾਂਜੀ, ਬੜਾ ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਚੈਨਲ ਵਾਲੇ ਘਰ ਵੀ ਇੱਦਾਂ ਆਉਂਦੇ ਆ, ਤੁਹਾਡੇ ਵਰਗੇ ਚੈਨਲ ਵਾਲੇ, ਵੱਡੇ ਵੱਡੇ ਚੈਨਲ ਵਾਲੇ ਵੀਡੀਓ ਇਹਦੀ ਇੰਟਰਵਿਊ ਲੈਣ ਆਉਂਦੇ, ਬੜਾ ਮਾਣ ਹੁੰਦਾ, ਬੜੀ ਖੁਸ਼ੀ ਹੁੰਦੀ ਆ ਸਾਨੂੰ ਜੀ। ਉਦੋਂ ਸਾਰੇ ਇਹਦੇ ਦੁੱਖ ਵੀ ਭੁੱਲ ਜਾਂਦੇ ਆ ਜਦੋਂ ਮਤਲਬ ਇੰਨੀ ਖੁਸ਼ੀ ਹੁੰਦੀ ਆ।
ਜੀ।
ਜੀ, ਫਰੈਂਡਸ ਹੈ ਤੁਹਾਡੇ ਹਰਗੋਪਾਲ ਜੀ?
ਹਾਂਜੀ, ਹੈਗੇ ਜੀ।
ਜੀ, ਆਂਦੇ ਫਿਰ ਮਿਲਣ ਘਰੇ ਤੁਹਾਨੂੰ?
ਹਾਂਜੀ, ਹੈਗੇ ਆ, ਪਰ ਇੱਕ ਮੁੰ- ਦੋ ਮੁੰ ਭਰਾ ਹੀ ਮੇਰੇ, ਭਰਾ ਹੀ ਆਨਾ ਹੀ ਉਹਨਾਂ ਨੂੰ ਮੈਂ ਫੰਡਾਂ ਨੂੰ। ਉਹ ਹੁਣ ਚਲ ਗਏ ਆ, ਮ, ਬਾਹਰ ਚਲ ਗਏ ਆ ਤੇ ਉਹ ਫੋਨ ਫਾਨ ਕਰ ਦਿੰਦੇ ਮੈਨੂੰ। ਆਹ ਵੇਖੋ ਜੀ, ਆਹ ਜਿਹੜਾ ਫੋਨ ਦਾ ਕੰਮ ਨਾ ਸੀਗਾ, ਇਹ ਉਸੇ ਮੁੰਡਿਆਂ ਨੇ, ਮੇਰੇ ਨਾਲ ਮੁੰਡਾ ਹੀ ਕੋਈ ਇੱਥੋਂ ਹੁੰਦਾ, ਮੈਂ ਨਾਂ ਨਹੀਂ ਉਸ ਮੁੰਡੇ ਦਾ ਨਾਉਂਗਾ। ਉਹ ਜਵਾਕ ਨਾ ਏਦਾਂ ਕਰ ਗਿਆ ਸੀ ਬੇਈਮਾਨੀ ਜੀ ਥੋੜੀ ਜਿਹੀ ਕਰ ਗਿਆ ਆ ਕੇ ਤੇ ਗਲਤ ਕਰ ਗਿਆ। ਇਹ ਮਤਲਬ ਮੇਰੀ ਆਈਡੀ ਵੀ ਹੈਕ ਹੋ ਸਕਦੀ ਸੀ ਉਹਦੇ ਨਾਲ, ਪਰ ਉਹ ਮੁੰਡਿਆਂ ਨੇ ਆਪੇ ਆ ਕੇ ਸਹੀ ਕੀਤਾ। ਤੇ ਉਦੋਂ ਮੈਨੂੰ ਲੋਕ ਆਂਦੇ ਤੁਹਾਡੀ ਮੱਤ ਵੀ ਕਹਾਂਗੇ, ਪਰ ਉਸ ਨੇ ਆਪਣਾ ਅਕਾਊਂਟ ਦੇਤਾ। ਮੇਰੇ ਅਕਾਊਂਟ ਦੀ ਜਗ੍ਹਾ ਉਹਨੇ ਆਪਣਾ ਅਕਾਊਂਟ ਦੇ ਕੇ ਨਾਲ ਲਿਖਤਾ ਇਹ ਮੇਰਾ ਵੱਡਾ ਭਰਾ, ਛੋਟਾ ਭਰਾ ਵਾ। ਤੇ ਵੇਖੋ ਜੀ, ਬਾਕੀ ਉਹ ਸਹੀ ਕਰਕੇ ਗਏ ਆ, ਠੀਕ ਆ ਜੀ। ਤੇ ਬਾਕੀ ਪਰਮਾਤਮਾ ਆ ਕੰਡਿਆ ਮੇ ਆਪਾਂ ਕੰਮ ਨੂੰ ਪੂਰਾ ਖਿੱਚਿਆ।
ਜੀ, ਜਿਸ ਤਰ੍ਹਾਂ ਇਹ ਤੁਸੀਂ ਦੱਸਦੇ ਪਏ ਕੋਈ ਯਾਰ ਦੋਸਤ ਤੁਹਾਡੇ ਬਾਹਰ ਚਲ ਗਏ, ਜਦੋਂ ਫੋਨ ਆਂਦਾ ਫਿਰ ਕੀ ਕਹਿੰਦੇ ਨੇ ਯਾਰ ਦੋਸਤ ਤੁਹਾਡੇ?
ਉਹ ਇਹੋ ਹੀ ਵੀਡੀਓ ਕਾਲ ਕਰਕੇ ਪੁੱਛਦੇ ਰਹਿੰਦੇ ਕੀ ਹਾਲ ਚਾਲ। ਮੈਂ ਉਹਨਾਂ ਨੂੰ ਹੱਸਦਾ ਹੁੰਦਾ, ਮੈਨੂੰ ਵੀ ਛੱਡ ਲਓ, ਆਂਦੇ ਕੋਈ ਨਹੀਂ, ਸਾਨੂੰ ਸੈੱਟ ਹੋਣਾ ਦੇ ਤਾਂ ਤੈਨੂੰ ਵੀ ਛੱਡਾਂਗੇ।
ਜੀ ਜੀ, ਮਜ਼ਾਕ ਤਾਂ ਨਹੀਂ ਉਡਾਉਂਦੇ ਤੁਹਾਡਾ ਦੋਸਤ ਫਰੈਂਡ ਸਰਕਲ ਦੇ ਵਿੱਚ ਮਜ਼ਾਕ ਇੱਕ ਦੂਜੇ ਨੂੰ ਕਰ ਦਿੰਦੇ, ਕਰਦੇ ਯਾਰ ਦੋਸਤ ਵੀ ਮਜ਼ਾਕ ਤੁਹਾਡੇ?
ਹਾਂਜੀ। ਵੇਖੋ, ਮਜ਼ਾਕ ਕਰਨ ਨੂੰ ਬਣਿਆ, ਮਜ਼ਾਕ ਹਾਸਾ ਮਜ਼ਾਕ ਜਾਂ ਦੋਸਤਾਂ ਚ ਚੱਲਦਾ ਰਹਿੰਦਾ।
ਜੀ ਜੀ, ਕੀ ਕਹਿੰਦੇ ਨੇ ਦੋਸਤ ਤੁਹਾਡੇ ਫਿਰ ਤੁਹਾਨੂੰ ਜਦੋਂ ਮਜ਼ਾਕ ਕਰਦੇ ਨੇ?
ਮਜ਼ਾਕ ਇਹੋ ਪੁੱਛਣਗੇ ਤੂੰ ਵਿਆਹ ਕਦੋਂ ਕਰਾਉਣਾ? ਮੈਂ ਕਿਹਾ ਪਹਿਲਾਂ ਤੁਹਾਡਾ ਵੇਖਣਾ, ਫੇਰ ਆਪ ਮੈਂ ਆਪ ਕਰਾਉਂਗਾ।
ਜੀ, ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਣ ਦਾ?
ਮੈਂ ਕਿਹਾ ਮਾਤਾ ਨੂੰ ਪੁੱਛੋ, ਮਾਤਾ ਨੂੰ ਰੋਜ਼ ਡਿਮਾਂਡ ਹੁੰਦੀ। ਮੈਂ ਤਿੰਨਾਂ ਇੰਟਰਵਿਊਆਂ 'ਚ ਕਹਤਾ ਕੋਈ ਬਣੋ ਵਿਚੋਲਾ ਮੇਰਾ, ਮੈਂ ਵਿਚੋਲਾ ਬਣੋ ਮੇਰਾ ਕੋਈ, ਕਰਾਉਣਾ ਵਿਆਹ ਆਪਾਂ।
ਅੱਛਾ ਜੀ। ਜੀ
ਇਹ ਛਾਪਾਂ ਪਾਉਣ ਨੂੰ ਤਿਆਰ ਹੋਇਆ, ਮੈਂ ਵਿਚੋਲੇ ਨੂੰ ਛਾਪਾਂ
ਹਾਂਜੀ।
ਜੀ
ਪਾਉ। ਇਹਦੇ ਕਹਿੰਦਾ ਮੈਂ ਅੱਧੇ ਅੱਧੇ ਤੋਲੇ ਦੀ ਛਾਪ ਪਾਉਂਗਾ ਵਿਚੋਲਿਆਂ ਨੂੰ ਤੇ ਮੇਰਾ ਮੈਨੂੰ ਰਿਸ਼ਤਾ ਲਿਆਓ। ਇਹ ਬਹੁਤ ਕਾਹਲਾ ਵਿਆਹ ਕਰਾਉਣ ਨੂੰ। ਹਾਂਜੀ ਹਾਂਜੀ।
ਪਰ ਗੱਲ ਇੱਕ ਵਾ, ਗੱਲ ਇੱਕ ਜੇ, ਵਿਚੋਲਾ ਇੱਕੋ ਬਣਿਓ, ਮੈਂ ਕੋਈ ਇੰਨੀਆਂ ਜਨਾਨੀਆਂ ਨਹੀਂ ਸਾਂਭੀਆਂ ਜਾਣੀਆਂ, ਸਾਪ ਸਾਰਿਆਂ ਨੂੰ ਪੜੂ।
ਜੀ, ਕਿੱਦਾਂ ਦੀ ਕੁੜੀ ਚਾਹੀਦੀ ਫਿਰ ਤੁਹਾਨੂੰ?
ਜਿਹੜੀ ਮਾਂ ਮੇ ਮਾਂ ਪਿਓ ਦੀ ਇੱਜ਼ਤ ਕਰੇ। ਹਾਂਜੀ
ਜੀ, ਯਾਨੀ ਕਿ ਦਾਦੀ ਦਾਦਾ ਤੇ ਮਾਪੇ ਦੀ ਇੱਜ਼ਤ।
ਹਾਂਜੀ, ਇਹਨਾਂ ਦੀ ਇੱਜ਼ਤ ਕਰੇ।
ਜੀ, ਫਿਰ ਕਿੱਥੇ ਘੁਮਾਉਣ ਲਈ ਆਉਂਗੇ ਜੇ ਤੁਹਾਡਾ ਵਿਆਹ ਹੋਣਾ ਜਦੋਂ?
ਠੀਕ ਹੈ ਜੀ। ਜਿੱਥੇ ਮੈਂ ਘੁੰਮਾਂ ਉੱਥੇ ਉਹਨੂੰ ਨਾ ਜੂ। ਆਹੋ।
ਇਹਦੀ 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 ਇੱਜ਼ਤ ਭਾਵੇਂ ਨਾ ਹੀ ਕਰੇ, ਸਾਡੀ ਜ਼ਰੂਰ ਕਰੇ।
ਜੀ
ਨਹੀਂ, ਵੇਖੋ ਜੀ, ਜਿਨ- ਜਿਹੜੀ ਜਨਾਨੀ ਮਾਂ ਪਿਓ ਦੀ ਇੱਜ਼ਤ ਕਰਦੀ ਉਹ ਆਪਣੇ ਬੰਦੇ ਦੀ ਆਪੇ ਕਰੂ।
ਹਾਂਜੀ
ਜੀ।
ਹਾਂਜੀ।
ਹਰਗੋਪਾਲ ਜੀ, ਫਿਰ ਜਿਸ ਤਰ੍ਹਾਂ ਤੁਸੀਂ ਤਾਂ ਤੁਰ ਫਿਰ ਨਹੀਂ ਸਕਦੇ, ਫਿਰ ਤੁਹਾਡੀ ਦੇਖਭਾਲ ਕਰਨ ਦੇ ਵਿੱਚ ਕਿੰਨੀ ਕੁ ਔਖ ਹੁੰਦੀ ਹੈ ਤੁਹਾਨੂੰ? ਜਿਸ ਤਰ੍ਹਾਂ ਕਿਸੇ ਟਾਈਮ ਕੋਈ ਘਰ ਨਹੀਂ ਹੁੰਦਾ, ਠੀਕ ਆ, ਘਰ ਦੇ ਵੀ ਨਹੀਂ ਤੁਹਾਡੇ ਤੁਹਾਨੂੰ ਛੱਡ ਕੇ ਜਾ ਸਕਦੇ ਆ, ਫਿਰ ਜਦੋਂ ਪਾਣੀ ਵਗੈਰਾ ਪੀਣਾ ਹੋਵੇ, ਜਦੋਂ ਕੋਈ ਘਰ ਨਹੀਂ ਹੁੰਦਾ, ਫਿਰ ਕਿਵੇਂ ਸਾਰਾ ਹੈਂਡਲ ਕਰਦੇ ਹੋ?
ਵੇਖੋ ਜੀ, ਅੱਬਲ ਤੇ ਆ ਚਾਚੀ ਚਾਚਾ ਵਾ ਕੇ ਆਪਣੇ ਮੰਮੀ ਡੈਡੀ ਹੁੰਦੇ, ਫੇਰ ਨਾ ਵੀ ਆਉਣਾ ਇੱਥੇ ਤਾਏ ਕੇ ਘਰ ਛੱਡ ਜਾਂਦੇ ਆ, ਉਹ ਫੇਰ ਆਪੇ ਪਾਣੀ ਧਾਣੀ ਫੜਾ ਦਿੰਦੇ, ਪਿਆ ਦਿੰਦੇ ਆ।
ਜੀ।
ਹਾਂਜੀ।
ਬਾਪੂ ਜੀ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ? ਕਿਉਂਕਿ ਪਹਿਲੀ ਵਾਰ ਤੁਹਾਡੇ ਪੋਤਾ ਹੋਇਆ, ਤੁਹਾਨੂੰ ਚਾਅ ਸੀਗਾ, ਜਦੋਂ ਤੁਹਾਨੂੰ ਪਤਾ ਲੱਗਾ ਕਿ ਬਚਪਨ ਦੇ ਵਿੱਚ ਤੁਰ ਫਿਰ ਨਹੀਂ ਸਕਦਾ।
ਹਾਂਜੀ। ਵੇਖੋ ਜੀ, ਸਾਡਾ ਅਸੀਂ ਗਿਲਾ ਸ਼ਿਕਵਾ ਮਹਾਰਾਜ ਤੇ ਕਰਾਂਗੇ ਵੀ ਤੇ ਕੁਝ ਨਹੀਂ ਕਰ ਸਕਦੇ, ਜੋ ਉਹਨੂੰ ਮਨਜ਼ੂਰ ਆ ਉਹ ਉਹਨੇ ਕਰ ਦਿੱਤਾ।
ਜੀ।
ਤੇ ਸਾਡੇ ਤਾਂ ਹੁਣ ਇਹੋ ਹੀ ਆ ਵੀ ਇਹਦੀ ਸੇਵਾ ਹੀ ਕਰਨਾ ਆ, ਚਲੋ ਜਿੱਥੋਂ ਤੱਕ ਸਾਡੀ ਹਿੰਮਤ ਹੈਗੀ ਕਰੀ ਜਾਂਦੇ ਆ ਜੀ।
ਜੀ, ਇੰਨਾ ਬਾ ਕਮਾਲ ਤੁਸੀਂ ਲਿਖਦੇ ਹੋ, ਇੱਕ ਸ਼ਾਇਰੀ ਹੋਰ ਹੋ ਜਾਵੇ ਫਿਰ।
ਹਾਂਜੀ, ਸਹੀ ਸੁਣਾਉਣਾ ਮੈਂ। ਮੈਂ ਇੱਕ ਆਮ ਬੰਦਾ ਵਾਂ, ਮੈਂ ਘੈਂਟ ਨਹੀਂ ਕੋਈ। ਮੈਂ ਇੱਕ ਆਮ ਬੰਦਾ ਵਾਂ, ਮੈਂ ਘੈਂਟ ਨਹੀਂ ਕੋਈ। ਮੈਂ ਉਸ ਬੰਦੇ ਨੂੰ ਮੂੰਹ ਨਹੀਂ ਲਾਉਣਾ ਜਿਹਦਾ ਸਟੈਂਡ ਨਹੀਂ ਕੋਈ। ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਲਾਉਂਦੇ ਆ, ਵੀ ਇਹ ਪੰਜਾਬ ਵਾ ਇੰਗਲੈਂਡ ਨਹੀਂ ਕੋਈ, ਵੀ ਇਹ ਪੰਜਾਬ ਵਾ ਇੰਗਲੈਂਡ ਨਹੀਂ ਕੋਈ।
ਜੀ, ਕਾਮੇਡੀ ਵੀਡੀਓ ਤੁਹਾਨੂੰ ਆਉਂਦੀ ਹੈ ਕੋਈ?
ਨਾ, ਉਹ ਨਹੀਂ ਆਉਂਦੀ, ਬੋਲੀਆਂ ਹੁੰਦੀਆਂ ਵਾ ਮੈਨੂੰ ਉਹਦਾ।
ਉਹ ਵੀ ਸੁਣਾ ਦਿਓ ਫਿਰ, ਬੋਲੀਆਂ ਵੀ ਥੋੜੀਆਂ।
ਜਿਹੜੀ ਬੋਲੀ ਹੈ ਨਾ, ਬੋਲੀ ਮੈਂ YouTube ਤੋਂ ਵੇਖੀ ਆ। ਇਹ ਛੇ ਜਿਹੜੇ ਛੇ ਮੈਂ ਮੈਂ ਸ਼ਾਇਰੀਆਂ ਹੀ ਲਿਖਦਾ, ਬੋਲੀਆਂ ਨਹੀਂ ਲਿਖਦਾ। ਤੁਹਾਨੂੰ ਉਹਦਾ ਇੱਕ ਬੋਲੀ ਸੁਣਾ ਦੇਣਾ ਮੈਂ। ਬਾਈ ਬਸੀ ਖੱਤਣ ਗਿਆ ਸੀ, ਬਾਈ ਬਸੀ ਖੱਤਣ ਗਿਆ ਸੀ, ਉਹ ਖੱਦ ਕੇ ਨਿਆਂਦੀ ਖੇਸੀ। ਆ ਮੁੰਡੇ ਦਾ ਡੈਡੀ ਰੁੱਸਿਆ ਫੀਏ, ਕਹਿੰਦਾ ਮੈਂ ਨਾ ਕੁੜਮਣੀ ਵੇਖੀ। ਮੁੰਡੇ ਦਾ ਡੈਡੀ ਰੁੱਸਿਆ ਫੀਏ, ਕਹਿੰਦਾ ਮੈਂ ਨਾ ਕੁੜਮਣੀ ਵੇਖੀ।
ਜੀ, ਇਹ ਤੁਸੀਂ ਦਾਦਾ ਜੀ ਨੂੰ ਆਪਣੇ ਸੁਣਾਉਂਦੇ ਹੋ ਫਿਰ?
ਹਾਂਜੀ, ਬਾਪੂ ਨੂੰ ਸੁਣਾਉਣਾ। ਆਦਾ ਬਾਪੂ ਰੁੱਸ ਜਾਂਦਾ, ਕਹਿੰਦਾ ਮੈਂ ਨਾ ਕੁੜਮਣੀ ਵੇਖੀ।
ਬਾਪੂ ਜੀ ਰੁੱਸ ਜਾਂਦੇ ਫਿਰ ਤੁਸੀਂ?
ਵੇਖੋ ਇਹ ਇਹ ਰਸਾ ਦਿੰਦਾ, ਬੋਲੀਆਂ ਪਾ ਕੇ ਰਸਾ ਦਿੰਦਾ ਇਹਦੇ। ਹਾਂਜੀ।
ਆਪਣੇ ਵਿਆਹ 'ਚ ਵੀ ਇਸੇ ਤਰ੍ਹਾਂ ਫਿਰ ਬੋਲੀਆਂ ਪਾਉਂਗੇ?
ਮੈਂ ਨਾ ਪੂਰੀ ਅੱਤ ਕਰਾਵਾਂਗੇ ਆਪਣੇ ਵਿਆਹ 'ਚ।
ਉਸ ਟਾਈਮ ਫਿਰ ਕਿਹੜੀ ਬੋਲੀ ਪਾਉਂਗੇ ਤੁਸੀਂ?
ਜਿਹੜੀ ਆ ਗਈ ਉਹੀ ਪੜਾਂਗੇ ਉਦੋਂ।
ਜੀ, ਬਾਪੂ ਜੀ ਤਾਂ ਤੁਹਾਡੇ ਕਹਿੰਦੇ ਕਿ ਆ ਚੈਨ ਜਿਹੜੀ ਚੋਰੀ ਕਰਕੇ ਲਿਆਏ ਹੋ ਤੁਸੀਂ।
ਹਾਂਜੀ, ਉਹ ਮ- ਪਾਉਣਾ, ਇੱਕ ਮਿੰਟ ਮੈਨੂੰ ਚੇਤਾ ਕਰਨ ਦਿਓ।
ਜੀ।
ਪਹਿਲਾਂ ਤਾਂ ਪਾ ਚੇਤਾ ਕਰਨ ਦਿਓ, ਬਾਕੀ ਉਹ ਪਾ ਦੇਣਾ। ਬੋਲੀ ਬੜੀ ਵਧੀਆ ਵਾ ਉਹ ਵੀ।
ਕਿਹੜੀ?
ਆ ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਝਾਂਜਰਾਂ ਨੇ ਕਿਹਾ ਜਾ ਸੋਹਣਿਆ ਤੇਰੇ ਨਾਲ ਚੱਲੂਗੀ, ਝਾਂਜਰਾਂ ਨੇ ਕਿਹਾ ਜਾ ਸੋਹਣਿਆ ਤੇਰੇ ਨਾਲ ਚੱਲੂਗੀ।
ਅੱਛਾ ਜੀ, ਫਿਰ ਮੁਰਗਾ ਚਲਾਉਂਗੇ ਕਿ ਦਾਲ ਚਲਾਉਂਗੇ ਵਿਆਹ ਤੇ ਫਿਰ?
ਹਾਂਜੀ। ਨਹੀਂ, ਅਸੀਂ ਸੋਫੀ ਬੰਦੇ ਦਾਲ ਹੀ ਚਲਾਵਾਂਗੇ।
ਅੱਛਾ, ਦਾਰੂ ਹੀ ਚਲਾਉਂਗੇ, ਨਾਲੇ ਸੋਫੀ ਵੀ ਕਹੀ ਜਾਂਦੇ ਤੁਸੀਂ।
ਨਹੀਂ ਨਹੀਂ, ਦਾਲ ਦਾਲ।
ਅੱਛਾ, ਦਾਲ ਹੀ ਚਲਾਉਂਗੇ ਜੀ।
ਕਹਿੰਦਾ ਨਾ, ਮੂਗਾ ਚੱਲੂਗਾ ਕਿ ਦਾਲ ਚੱਲੂਗੀ, ਮੂਗਾ ਚੱਲੂਗਾ ਕਿ ਦਾਲ ਚੱਲੂਗੀ, ਝਾਂਜਰਾਂ ਨੇ ਕਿਹਾ ਜਾ ਸੋਹਣਿਆ ਤੇਰੇ ਨਾਲ ਚੱਲੂਗੀ, ਝਾਂਜਰਾਂ ਨੇ ਕਿਹਾ ਜਾ ਸੋਹਣਿਆ ਤੇਰੇ ਨਾਲ ਚੱਲੂਗੀ।
ਵੈਸੇ ਤੁਸੀਂ ਜਿਸ ਤਰ੍ਹਾਂ ਕਿ ਅੱਜ ਕੱਲ ਮੈਰਿਜ ਬਿਊਰੋ ਵੀ ਖੁੱਲੇ ਪਏ ਆ, ਤੁਸੀਂ ਭੇਜੀ ਆਪਣੀ ਫੋਟੋ ਵਗੈਰਾ ਕਿਸੇ ਨੂੰ? ਕਿਉਂਕਿ ਤੁਹਾਡੇ ਵਰਗੇ ਹੋਰ ਵੀ ਕਈ ਕੁੜੀਆਂ ਨੇ।
ਨਹੀਂ ਜੀ, ਇਹ ਬੇਬੇ ਨਹੀਂ ਮੈਂ ਮੰਨਦੀ।
ਅੱਛਾ ਜੀ, ਕੀ ਕਹਿੰਦੀ ਬੇਬੇ ਤੁਹਾਡੀ?
ਬੇਬੇ ਆਂਦੀ, ਪੁੱਤ ਇੱਕੀਆਂ ਸਾਲਾਂ ਦਾ ਹੋਏਗਾ ਉਦੋਂ ਵੀ ਤੇਰਾ ਡੈਡੀ ਵੀ ਉਦੋਂ ਵੀ ਆਇਆ, ਤੈਨੂੰ ਵੀ ਉਦੋਂ ਵੀ ਆਉਣਾ।
ਅੱਛਾ ਜੀ।
ਮੈਂ ਮਾਤਾ ਨੂੰ ਵਚਨ ਡਿਆ, ਮੈਂ ਕਿਹਾ ਕੋਈ ਨਹੀਂ, ਮੈਂ ਆਪਣੀ ਨਾ ਜਿੱਥੇ ਮੇਰਾ ਦੋ ਹਜ਼ਾਰ ਸੱਤ ਦਾ ਜਨਮ ਨਾ, ਉੱਥੇ ਮੈਂ ਦੋ ਹਜ਼ਾਰ ਇੱਕ ਦਾ ਕੱਢੂੰ, ਫੇਰ ਵਿਆਹ ਦੀ ਮੈਨੂੰ।
ਜੀ, ਵਿਆਹ ਤੋਂ ਬਾਅਦ ਤਾਂ ਫਿਰ ਹਰ- ਕੰਮ ਕਰਨੇ ਪੈਣਾ ਤੁਹਾਨੂੰ, ਕੀ ਕੰਮ ਕਰੋਗੇ ਫਿਰ ਤੁਸੀਂ? ਤੁ- ਕਿਉਂਕਿ ਤੁਸੀਂ ਤਾਂ ਤੁਰ ਫਿਰ ਨਹੀਂ ਸਕਦੇ।
ਵੇਖੋ ਜੀ, ਕੰਮ ਦਿਆਂ ਕਰਨਾ, ਇਹ ਤੋਂ ਵੱਡਾ ਕੰਮ ਮੈਂ ਕਿਹੜਾ ਕਰਨਾ?
ਜੀ।
ਹਾਂਜੀ, ਕੰਮ ਦਿਆਂ ਕਰਨ, ਵੀਡੀਓਆਂ ਪਾਉਂਦਿਆਂ, ਤੇ ਜਦੋਂ ਮੈਂ ਕੰਮ ਐਨ ਟੋਪਿਆ ਚੰਗੀ ਤਰ੍ਹਾਂ ਡਿਆ ਤਾਂ ਉਹਨਾਂ ਨੂੰ ਪਰਮਾਤਮਾ ਦੀ ਮਿਹਰ ਵਾ, ਕੋਈ ਨਹੀਂ, ਫੇਰ ਆਪਾਂ ਵਿਆਹ ਕਰਾਵਾਂਗੇ।
ਗੱਡੀ ਵੀ ਚਲਾ ਲੈਂਦੇ ਹੋ ਤੁਸੀਂ?
ਗੱਡੀ ਚਲਾਣੀ ਦੀ ਆ।
ਜੀ।
ਹਾਂਜੀ।
ਕਿਹੜੀ ਗੱਡੀ ਆ ਤੁਹਾਡੇ ਕੋਲ?
ਗੱਡੀ ਉਹ ਖੜੀ ਕੱਲ ਹੀ ਰੰਗ ਰੂਪ ਕਰਾਇਆ ਉਹਨੂੰ, ਰੰਗ ਕਰਾਇਆ ਵਾ ਤੇ ਉਹ ਖਨੋਤੀ ਵੇਖੋ।
ਅੱਛਾ ਜੀ। ਅੱਛਾ, ਕਿੱਥੇ ਕਿੱਥੇ ਫਿਰ ਗੇੜੀਆਂ ਲਾਉਂਦੇ? ਘਰ ਦੇ ਵਿੱਚ ਹੀ ਗੇੜੀਆਂ ਲਾਉਂਦੇ ਜਾਂ ਬਾਹਰ ਫਿਰ ਪਿੰਡ ਦੀਆਂ ਗੇੜੀਆਂ ਵੀ ਲਾਉਂਦੇ ਹੋ?
ਨਹੀਂ, ਉਹਦੀ ਬੈਂਟ ਹੀ ਵੱਡੀ ਰਖਾਵਾਂਗੇ, ਫੇਰ ਪਿੰਡ ਜਾਇਆ ਕਰਾਂਗੇ। ਇੱਧਰ ਤਾਇਆ ਨਾਲ ਚੱਲ ਜੀਦਾ ਵਾ, ਇਹਨਾਂ ਤਾਇਆ ਨਾਲ ਚੱਲ ਜੀਦਾ, ਚਾਚਾ ਜੀ ਨਾਲ ਚੱਲ ਜੀਦਾ ਵਾ, ਤੇ ਇਦਾਂ ਕਮਾਨੀ ਦੀ ਆ।
ਹਰਗੋਪਾਲ ਜੀ, ਜਿਸ ਤਰ੍ਹਾਂ ਤੁਹਾਡੇ ਦਾਦੀ ਦਾਦਾ ਜੀ ਸਿਆਣੇ ਹੋ ਗਏ ਨੇ, ਇਹਨਾਂ ਦੀ ਉਮਰ ਹੈ ਬਹਿ ਕੇ ਰੋਟੀ ਪਾਣੀ ਖਾਣ ਦੀ, ਤੁਹਾਨੂੰ ਦੁੱਖ ਲੱਗਦਾ ਇਸ ਉਮਰ ਦੇ ਵਿੱਚ ਤੁਹਾਨੂੰ ਉਹ ਸਾਂਭਦੇ ਪਏ ਨੇ?
ਵੇਖੋ ਜੀ, ਮੈਂ ਬਾਪੂ ਨੂੰ ਇੱਕ ਮਹੀਨੇ ਆ ਗਿਆ ਤੇ ਪੱਠੇ ਦੇ ਵੱਢਣ। ਮੈਂ ਕਿਹਾ ਬਾਪੂ ਹੁਣ ਤੇਰੀ ਉਮਰ ਕੰਮ ਕਰਦੀ ਨਹੀਂ, ਤੂੰ ਆਰਾਮ ਕਰ। ਬਾਪੂ ਆਂਦਾ ਹੁਣ ਮੈਂ ਕੀ ਕਹਾਂ, ਪੌਣੇ ਤੇ ਪੈਣਾ ਹੀ ਆ। ਮੈਂ ਕਿਹਾ ਮੇਰਾ ਇਹ ਕੋਈ ਕੰਮ ਤੋਂ ਉਹਨਾਂ ਦੇ ਮਾਤਾ ਨੂੰ ਵੀ ਕੰਮ ਆਂਦਾ ਖਡਾਉਣੀ, ਬਾਪੂ ਨੂੰ ਵੀ ਕੰਮ ਆਂਦਾ ਖਡਾਉਣਾ। ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ, ਫੇਰ ਜੇ ਮੈਂ ਬਹਿ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ।
ਜੀ। ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਜਿਹੜੇ ਲੋਕ ਤੁਹਾਨੂੰ ਬੈਡ ਕਮੈਂਟ ਕਰਦੇ ਨੇ ਜਾਂ?
ਵੇਖੋ, ਪਰਮਾਤਮਾ ਜੋ ਕਰਦਾ ਚੰਗਾ ਕਰਦਾ, ਬਾਕੀ ਤੁਸੀਂ ਏਦਾਂ ਕਮੈਂਟ ਕਹੋਗੇ ਮਾੜੇ, ਠੀਕ ਆ ਜੀ, ਤੇ ਏਦਾਂ ਕੁਝ ਨਹੀਂ ਬਣਾ। ਮੈਂ ਮੈਂ ਕਹਿਣਾ ਮਾੜਾ ਨਹੀਂ ਕਹਿੰਦਿਆ, ਮੈਂ ਕਹਿਣਾ ਮਾੜਾ ਨਹੀਂ ਕਹਿੰਦਿਆ, ਨਾ ਮੈਂ ਕਹਿਣਾ ਹੀ ਆ। ਜੋ ਮਰਜ਼ੀ ਕਹੀ ਜਾਓ, ਮੈਂ ਆਪਣਾ ਕੰਮ ਰੱਖਣਾ ਖਿੱਚ ਕੇ, ਠੀਕ ਆ ਜੀ।
ਅੱਛਾ ਜੀ।
ਬਾਕੀ ਮਾਤਾ ਜੀ ਨਾਲ ਵੀ ਤੁਸੀਂ ਮਾੜੀ ਮੋਟੀ ਕਰੋ ਗੱਲਬਾਤ।
ਜੀ ਬਿਲਕੁਲ, ਹਰਗੋਪਾਲ ਦੇ ਦਾਦੀ ਦਾਦੀ ਜੀ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਦਾਦੀ ਜੀ ਆਜੋ ਇੱਧਰ ਆਜੋ, ਇੱਕ ਮਿੰਟ ਜੀ।
ਨਹੀਂ ਨਹੀਂ, ਦੋ ਕੀ ਗੱਲਾਂ,
ਉਹ ਦਾਦੀ ਜੀ ਤੁਹਾਡੇ ਕਹਿੰਦੇ ਮੈਂ ਗੱਲ ਹੀ ਨਹੀਂ ਕਰਨੀ।
ਅਹ ਮਾਤਾ ਜੀ ਠੀਕ ਨਹੀਂ ਨਾ ਅੱਜ।
ਦੋ ਕੁ ਗੱਲਾਂ ਕਰਕੇ ਹਟ ਗਈ ਨਾ।
ਅੱਛਾ ਜੀ।
ਅੱਜ ਦੋ ਕੁ ਕਰਨੋ ਦੋ। ਨਹੀਂ
ਅੱਛਾ, ਦੋ ਕੀ ਗੱਲਾਂ ਕਰਨੀਆਂ ਫਿਰ, ਦਾਦੀ ਨੂੰ ਵੀ ਮਜ਼ਾਕ ਹੋਈ ਵੇ ਫਿਰ, ਹੁਣ ਦਾਦੀ ਵੀ ਤੁਹਾਡੀ ਆ ਗਈ ਆ ਫਿਰ।
ਨਹੀਂ, ਦਾਦੀ ਮਜ਼ਾਕ ਹੀ ਨਹੀਂ ਹੈ, ਦਾਦੀ ਠੀਕ ਨਹੀਂ ਆ।
ਅੱਛਾ, ਠੀਕ ਨਹੀਂ ਤਾਂ ਨਹੀਂ ਮਜ਼ਾਕ ਕਰਨਾ ਜੀ।
ਨਹੀਂ, ਦਾਦੀ ਨੂੰ ਨਹੀਂ ਮਜ਼ਾਕ ਆਈਦਾ।
ਦਾਦੀ ਗਾਲਾਂ ਕੱਢਦੀ ਤੁਹਾਨੂੰ ਫਿਰ?
ਗਾਲਾਂ ਤੇ ਨਹੀਂ ਕੱਢਦੀ, ਜਦੋਂ ਵਿਆਹ ਦੀ ਗੱਲ ਕਰਨਾ ਉਦੋਂ ਕੱਢਦੀ ਜੇ।
ਅੱਛਾ, ਕੀ ਕਹਿੰਦੀ ਦਾਦੀ ਫਿਰ ਉਹਦਾ ਤੁਹਾਨੂੰ?
ਸਮਝਾਓ ਇਹਨਾਂ ਨੂੰ, ਮੁੰਡਾ ਵਿਆਹ ਦੇ, ਮੁੰਡੇ ਦੀ ਉਮਰ ਹੋਈ ਵੀ ਹੁਣ ਹੋਈ।
ਅੱਛਾ ਜੀ। ਦਾਦੀ ਜੀ, ਉਹ ਕਹਿੰਦਾ ਮੁੰਡਾ ਵਿਆਹ ਦੋ, ਮੁੰਡੇ ਦੀ ਉਮਰ ਹੋਈ ਪਈ ਆ।
ਹਾਂਜੀ, ਅਸੀਂ ਤੇ ਵੀਰ ਜੀ ਇਹੋ ਹੀ ਆਨੇ ਆ, ਤੁਹਾਡਾ ਵੀਰਾਂ ਦਾ, ਭੈਣਾਂ ਦਾ, ਘਰ ਆਇਆਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਸਾਨੂੰ ਚਾਅ ਵਾ। ਮੈਂ ਇਹੋ ਆਨੀ ਆ ਵੀ ਤੁਰ ਪਵੇ ਕਿਸ ਤਰ੍ਹਾਂ। ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੁਰ ਪਏਗਾ ਨਾ, ਮੈਂ ਉਦਣ ਤੈਨੂੰ ਵਿਆਹ ਦੂੰਗੀ। ਇੱਕ ਤੇ ਇਹ ਮੰਜੀ ਤੇ ਬੈਠਾ, ਮੁੜ ਕੇ ਹੋਰ ਇਹੋ ਜਿਹੀ ਆ ਗਈ ਤੇ ਫਿਰ ਅਸੀਂ ਕਿੱਦਾਂ ਸਾਂਭਾਂਗੇ?
ਨਹੀਂ, ਉਹ ਤੁਹਾਡੀ ਫੇਡੀ ਨਹੀਂ ਆਵਾਂਗੇ ਆਪਾਂ, ਨਹੀਂ ਆਵਾਂਗੇ ਤੁਹਾਡੀ ਫੋਡੀ, ਭਾਵੇਂ ਕੱਦ ਚ ਛੋਟੀ ਹੋਵੇ, ਪਰ ਨਹੀਂ ਆਵਾਂਗੇ ਤੁਹਾਡੀ ਫੇਡੀ।
ਅੱਛਾ ਜੀ। ਜੀ। ਸੋ ਲਾਸਟ ਦੇ ਵਿੱਚ ਬਾਪੂ ਜੀ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ, ਜਿਹੜੇ ਲੋਕ ਇਹਨੂੰ ਬੈਡ ਕਮੈਂਟ ਕਰਦੇ ਨੇ?
ਵੇਖੋ ਜੀ, ਇਹਦੇ ਮੂਰਖ ਜਿਹੜੇ ਇਦਾਂ ਮਤਲਬ ਕਮੈਂਟ ਕਰਦੇ ਆ, ਮਾੜੇ ਕਮੈਂਟ ਕਰਦੇ, ਨਹੀਂ ਕਰਨੇ ਚਾਹੀਦੇ।
ਇੱਕ ਤੇ ਉਹ ਬੱਚਾ ਆਪਣਾ ਕੰਮ ਲੈ ਕੇ ਚੱਲ- ਚੱਲਣ ਡਿਆ, ਤੁਰ ਫਿਰ ਹੋ ਸਕਦਾ ਨਹੀਂ, ਪੜ੍ਹਿਆ ਵੀ ਨਹੀਂ ਗਾ, ਜਿਹੜਾ ਪੜ੍ਹ ਹੋ ਕੇ ਵੀ ਇੰਨਾ ਮਤਲਬ ਡਿਆ ਕਰਨ ਤੇ ਇਹਨਾਂ ਨੂੰ ਨਹੀਂ ਇਹੋ ਜਿਹੀ ਗੱਲ ਕਰਨੀ ਚਾਹੀਦੀ। ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨੇ, ਤੇ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਅਸੀਂ ਤੇ ਇਹੋ ਹੀ ਆਖਾਂਗੇ, ਚਲੋ ਉਹਨਾਂ ਦੇ ਹੋ ਸਕਦਾ ਉਹਨਾਂ ਨੂੰ ਕੁਦਰਤ ਨੇ ਇਸੇ ਕੰਮ ਹੀ ਲਾਇਆ ਹੋਵੇ, ਤੁਸੀਂ ਬਦਨਾਮੀ ਕਰਨੀ ਆ ਕਿਸੇ ਨਾ ਕਿਸੇ ਦੀ। ਅਸੀਂ ਤੇ ਇਹੋ ਕੋਈ ਕਹਿਣਾ ਚਾਹੁੰਦੇ ਆ ਜੀ ਵੀ ਨਹੀਂ ਇਹਨਾਂ ਨੂੰ ਕਹਿਣਾ ਚਾਹੀਦਾ।
ਕੀ ਕਹਿ ਰਹੇ ਸੀਗੇ ਤੁਸੀਂ?
ਬਾਕੀ ਮੈਂ ਕਿਹਾ ਸੌ ਬੰਦਾ ਮਾੜਾ ਹੋਊਗਾ ਨਾ, ਉਹ ਚੋਂ ਇੱਕ ਵੀ ਚੰਗਾ ਨਿਕਲ ਆਵੇ ਤਾਂ ਉਹ ਵੀ ਸੌ ਦੇ ਬਰਾਬਰ ਹੁੰਦਾ।
ਜੀ ਮਾਤਾ ਜੀ, ਤੁਹਾਡੀ ਇੰਨੀ ਸਿਆਣੀ ਉਮਰ ਹੋ ਗਈ ਹੈ, ਚੱਕਣ ਥੱਲਣ ਦੇ ਵਿੱਚ ਕਿੰਨੀ ਕੁ ਔਖ ਤੁਹਾਨੂੰ ਹੁੰਦੀ ਹੈ?
ਵੀਰ ਜੀ, ਸਾਨੂੰ ਅਸੀਂ ਐਡਾ ਮਹਿਸੂਸ ਨਹੀਂ ਕਿ ਕਰਦੇ, ਜੇ ਮਾਲਕ ਨੇ ਇਸ ਤਰ੍ਹਾਂ ਕੀਤਾ ਅਸੀਂ ਵੀ ਇਹਨੂੰ ਇੱਦਾਂ ਕਰਾਂਗੇ, ਇਹਦਾ ਮਨ ਕਿੱਥੇ ਜਾਊਗਾ। ਅਸੀਂ ਇਹਨੂੰ ਚੰਗਿਆਂ ਨਾਲ ਵੀ ਵੱਧ ਰੱਖ ਕੇ ਕਰਦੇ। ਚਲੋ ਹੁਣ ਇਹ ਸੁੱਖ ਨਾਲ ਸਰੀਰ ਦੇ ਮਾੜੇ ਜਿਹੇ ਭਾਰੇ ਹੋ ਗਏ ਆ ਵੀ ਮੇਰੇ ਕੋਲ ਘੱਟ ਹੁੰਦੇ ਆ। ਜਿਹੜਾ ਵੀ ਘਰ ਦੇ ਵਿੱਚ ਜੀ ਇਹਨੂੰ ਇਸ ਤਰ੍ਹਾਂ ਕਰ ਦਿੰਦੇ, ਚਾਚੀ ਆ, ਮੰਮੀ ਡੈਡੀ ਇਹਨਾਂ ਦਾਦਾ ਜੀ ਆ, ਕਰ ਦਿੰਦੇ। ਹਾਂਜੀ।
ਗੋਪਾਲ ਜੀ, ਫਿਰ ਜਾਂਦੇ ਜਾਂਦੇ ਇੱਕ ਸ਼ਾਇਰੀ ਹੋਈ ਵੇ ਫਿਰ।
ਹਾਂਜੀ, ਸਹੀ ਸੁਣੂ ਨਾ ਮੈਂ। ਉਸਤਾਦ ਮੈਂ ਇੱਕ ਉਸਤਾਦ ਮੈਂ ਪੋਤਾ ਬੱਬਾ ਸਿਆਂ ਦਾ, ਗਿੱਦੜਾਂ ਤੋਂ ਦੱਸ ਕਿੱਥੇ ਡਰਦੇ ਆ, ਮਿੱਤਰਾ ਅਸੀਂ ਗਿੱਦੜਾਂ ਦੇ ਮੂੰਹ ਬੰਦ ਕਰਦੇ ਆ। ਸੱਚੇ ਬੰਦੇ ਦੇ ਗਾੜੀ ਬਣਦੇ ਬੜੇ ਰੋੜੇ ਆ, ਅਸੀਂ ਮਿੱਤਰਾ ਸੱਚੀ ਗੱਲ ਮੂੰਹ ਤੇ ਕਰਦੇ, ਤਾਈਆਂ ਨਗੜੇ ਕੋੜੇ ਆ, ਤਾਈਆਂ ਨਗੜੇ ਕੋੜੇ।
ਜੀ ਹਰਗੋਪਾਲ ਜੀ ਦੇ ਨਾਲ ਗੱਲਬਾਤ ਕੀਤੀ, ਉਹਦੀ ਦਾਦੀ ਦਾਦੇ ਦੇ ਨਾਲ ਗੱਲਬਾਤ ਕੀਤੀ, ਹਰਗੋਪਾਲ ਦੀ ਸਾਰੀ ਜ਼ਿੰਦਗੀ ਦੀ ਕਹਾਣੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ Awaam Media ਦੇ ਨਾਲ।